ਬਾਲੀਵੁੱਡ ਐਕਟਰੈਸ ਕੰਗਨਾ ਰਣੌਤ ਦੇ ਤੰਜ ਸਹਿਣ ਵਾਲੀ ਪੰਜਾਬ ਦੀ ਬੇਬੇ ਨੂੰ ਇੱਕ ਖਾਸ ਅਵਾਰਡ ਦੇ ਨਾਲ ਸਨਮਾਨਿਤ ਕੀਤਾ ਗਿਆ। ਜੀ ਹਾਂ, ਐਕਟਰੈਸ ਕੰਗਨਾ ਰਣੌਤ ਨੇ ਪੰਜਾਬ ਦੀ ਜਿਸ ਬੇਬੇ ਲਈ ਇਹ ਮਾੜੇ ਸ਼ਬਦ ਕਹੇ ਸਨ ਕਿ ਇਹ ਮਹਿਲਾਵਾਂ ਸੌ ਸੌ ਰੁਪਇਆ ਲੈ ਕੇ ਧਰਨੇ 'ਚ ਆਈਆਂ ਨੇ, ਤੇ ਕੰਗਨਾ ਵੱਲੋਂ ਕੀਤੇ ਗਏ ਇਸ ਅਪਮਾਨ ਨੂੰ ਸਹਿਣ ਵਾਲੀ ਬਜ਼ੁਰਗ ਨੂੰ ਮਦਰ ਇੰਡੀਆ ਅਵਾਰਡ ਦੇ ਨਾਲ ਸਨਮਾਨਿਤ ਕੀਤਾ ਗਿਆ। Supreme Sikh Society of Auckland ਤੇ ਕਬੱਡੀ ਫੈਡਰੇਸ਼ਨ ਆਫ ਨਿਊਜ਼ੀਲੈਂਡ ਦੁਆਰਾ ਸ਼ੁੱਧ ਸੋਨੇ ਦੇ ਮੈਡਲ ਦੇ ਨਾਲ ਮਦਰ ਇੰਡੀਆ ਅਵਾਰਡ ਦੇ ਕੇ ਇਸ ਨੂੰ ਸਨਮਾਨਿਤ ਕੀਤਾ ਗਿਆ। ਇਸ ਅਵਾਰਡ ਨੂੰ ਦੇਣ ਦੇ ਲਈ ਇੰਟਰਨੈਸ਼ਨਲ ਕਬੱਡੀ ਖਿਡਾਰੀ ਖੁਸ਼ੀ ਦੁੱਗਾ ਸਮੇਤ ਹੋਰ ਕਈ ਖਾਸ ਲੋਕ ਵੀ ਮੌਜੂਦ ਰਹੇ ਤੇ ਇਸ ਤੇ ਅਵਾਰਡ ਮਿਲਣ ਤੋਂ ਬਾਅਦ ਬਜ਼ੁਰਗ ਬੇਬੇ ਨੇ ਕੀ ਕਿਹਾ, ਸੁਣੋ ਜ਼ਰਾ।
ਧੰਨ ਭਾਗ ਬਈ ਤੁਹਾਡੇ, ਮੈਂ ਤਾਂ ਕਿਹਦੇ, ਮੈਂ ਤਾਂ ਨਿੱਕੀ ਸਾਂ, ਜਿਵੇਂ ਕੀ ਦੀ ਨੌਵੀਂ ਕੀ ਦੀ ਅੱਧੀ ਛੋੜੀ ਵੀ ਮਹਾਰਾਜ ਨੇ ਪੁਕਾਰ ਸੁਣ ਲਈ, ਤੁਹਾਡੇ ਦਰਸ਼ਨ ਕਰਾਤੇ, ਤੁਸੀਂ ਸੇਵਾ ਕਰ ਗਏ ਤੇ ਅੱਜ ਦੇ ਦਿਨ ਨੂੰ ਧੰਨ ਭਾਗ ਹੈ। ਤੇ
ਇੱਕ ਮਾਤਾ, ਅਹ, ਕੰਗਨਾ ਰਣੌਤ ਨੇ ਤੁਹਾਡੇ ਬਾਰੇ ਇੰਨਾ ਕੁਝ ਕਿਹਾ, ਤਾਂ ਕੰਗਣਾ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਕੰਗਣਾ ਬਾਰੇ ਉਹਨੇ ਕਿਉਂ ਇੰਨਾ ਕਮਲ ਮਾਰਿਆ ਵੀ ਸੌ ਸੌ ਰੁਪਏ ਚ ਆਉਂਦੀਆਂ, ਤੇ ਮੈਂ ਸੌ ਰੁਪਏ ਦਾ ਕੀ ਕਰਨਾ ਸੀ, ਹੈਂ?
ਹੂੰ
ਮੇਰੇ ਘਰੇ ਦਸ ਬਾਰਾਂ ਕਿੱਲੇ ਪੈਲੀ ਤੇ ਇੰਨਾ ਇੰਨਾ ਮੇਰੇ ਨਰਮਾ ਹੋਵੇ, ਝੋਨਾ ਹੋਵੇ ਤੇ ਕਣਕ ਹੋਵੇ ਤੇ ਦੋ ਮੱਝਾਂ ਖੜੀਆਂ, ਦੋ ਗਾਵਾਂ ਕਰੀਆਂ, ਸਾਰਾ ਕੁਝ ਰੰਗ ਲੱਗਿਆ ਸੀ।
ਹੂੰ ਹੂੰ
ਮੈਂ ਤਾਂ ਮੁੰਡਿਆਂ ਦਾ ਉਤਸ਼ਾਹ ਕਰਨ ਗਈ ਸੀ, ਸਿਆਣ ਕਰਦੇ ਉਹਨਾਂ ਦਾ ਸਨਮਾਨ ਖਾਤਰ ਗਈ ਸੀ ਧਰਨੇ ਤੇ।
ਹੂੰ ਹੂੰ ਹੂੰ
ਜਦੋਂ ਆਂਹਦੇ ਸੀ ਆ ਜਾਓ ਮਾਈ, ਆ ਜਾਓ ਚਾਚੀ ਤਾਈ, ਫਿਰ ਜਾਣਾ ਹੀ ਸੀ।
ਹੂੰ
ਹੁਣ ਜਾਣਾ ਸੀ ਅੱਜ ਤਾਈਂ ਤਾਂ ਵੀ ਚੱਲ ਰਲ ਮਿਲ ਕੇ ਭੈਣ ਭਰਾ ਹੀ ਨਿਕਲੇ। ਹੁਣ ਜੇ ਮੁੰਡੇ ਤਕੜੇ ਹੋਣਗੇ ਆਖਣਗੇ ਆ ਜਾ।
ਤੇ ਸਾਨੂੰ ਹੁਕਮ ਹੋਇਆ ਸੀਗਾ ਸੁਪਰੀਮ ਸਿੱਖ ਸੁਸਾਇਟੀ ਆਕਲੈਂਡ ਤੇ ਕਬੱਡੀ ਫੈਡਰੇਸ਼ਨ ਆਫ ਨਿਊਜ਼ੀਲੈਂਡ ਵੱਲੋਂ ਵੀ ਸਾਡੀ ਜਿਹੜੀ ਮਾਤਾ ਮਹਿੰਦਰ ਕੌਰ, ਜਿਨ੍ਹਾਂ ਨੇ ਪਿਛਲੇ ਦੇ ਦਿਨੀ ਇੱਕ ਬਾਲੀਵੁੱਡ ਦੀ ਜਿਹੜੀ ਐਕਟਰੈਸ ਹੈਗੀ ਆ ਕੰਗਨਾ ਰਣੌਤ, ਉਹਨਾਂ ਵੱਲੋਂ ਕਿਹਾ ਗਿਆ ਸੀ ਵੀ ਜਿਹੜੇ ਕਿਸਾਨਾਂ ਦੀਆਂ ਜਿਹੜੇ ਧਰਨੇ ਹੁੰਦੇ ਆ, ਇਹਦੇ ਵਿੱਚ ਜਿਹੜੀਆਂ ਬੀਬੀਆਂ ਨੇ ਉਹ ਸੌ ਸੌ ਰੁਪਈਏ ਦੇ ਉੱਤੇ ਦਿਹਾੜੀ ਦੇ ਉੱਤੇ ਜਾਂਦੀਆਂ ਨੇ।
ਜੀ ਹੂੰ
ਪਰ ਉਸ ਵੇਲੇ ਇਹੋ ਜਿਹੇ ਸਮੇਂ ਦੇ ਉੱਤੇ ਸਾਡੀ ਮਾਤਾ ਮਹਿੰਦਰ ਕੌਰ ਜਿਨ੍ਹਾਂ ਨੇ ਇਹ ਜਵਾਬ ਦਿੱਤਾ ਕਿ ਮੇਰੇ ਖੇਤਾਂ ਦੇ ਅੰਦਰ ਪੰਜ ਸੌ ਰੁਪਏ ਦਿਹਾੜੀ ਮੈਂ ਲੋਕਾਂ ਨੂੰ ਦਿੰਦੀ ਹਾਂ, ਤੂੰ ਭਾਵੇਂ ਪੱਚੀ ਰੁਪਏ ਵੱਧ ਲੈ ਲਾ, ਪਰ ਮੇਰੇ ਖੇਤਾਂ ਦੇ ਵਿੱਚ ਆ ਕੇ ਦਿਹਾੜੀ ਕਰ, ਮੈਂ ਤੈਨੂੰ ਦਿਹਾੜੀ ਦਊਂਗੀ।
ਹੂੰ
ਜਦੋਂ ਤੱਕ ਇਹੋ ਜਿਹੀਆਂ ਮਾਵਾਂ ਪੰਜਾਬ ਦੀ ਧਰਤੀ ਜੰਮੂਗੀ, ਉਦੋਂ ਤੱਕ ਪੰਜਾਬ ਦੇ ਵਿੱਚੋਂ ਨਾ ਅਣਖ ਖਤਮ ਹੋ ਸਕਦੀ, ਨਾ ਕਿਸਾਨੀ ਖਤਮ ਹੋ ਸਕਦੀ।
ਜੀ ਜੀ
ਕਿਉਂਕਿ ਗੁਰਬਾਣੀ ਦਾ ਇੱਕ ਵਾਕ ਆ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਵੀ, ਕਹਿੰਦੇ ਧੰਨ ਜਣੇਂਦੀ ਮਾਉ ਆਏ ਸਫਲ ਸੇ।
ਹੂੰ
ਦੁਨੀਆ ਦੇ ਅੰਦਰ ਉਹ ਮਾਂ ਧੰਨ ਹੈ ਜਿਹੜੀ ਯੋਧਿਆਂ ਸੂਰਮਿਆਂ ਨੂੰ ਜਨਮ ਦਿੰਦੀ ਆ। ਤੁਲਸੀਦਾਸ ਨੇ ਵੀ ਕਿਹਾ, ਧੰਨ ਜਨਨੀ ਜਨੈ ਤਾਂ ਭਗਤ ਜਨ ਕੈ ਦਾਤਾ ਕੈ ਸੂਰ, ਨਹੀਂ ਤਾਂ ਜਨਨੀ ਬਾਂਝ ਰਹੇ ਕਾਹੇ ਗਵਾਵੇ ਨੂਰ। ਸਾਨੂੰ ਆਪਣੀ ਇਸ ਮਾਂ ਦੇ ਉੱਤੇ ਗਰਵ ਆ, ਸਾਨੂੰ ਮਾਣ ਆ ਵੀ ਇਸ ਮਾਂ ਨੇ ਅੱਜ ਆਪਣੇ ਕਿਸਾਨ ਪੁੱਤਰਾਂ ਦੇ ਲਈ ਆਵਾਜ਼ ਬੁਲੰਦ ਕੀਤੀ।
ਅੱਜ ਇਸ ਮਾਂ ਦੀ ਬਦੌਲਤ ਜੇਕਰ ਕਿਸਾਨ ਧਰਨਿਆਂ ਦੇ ਉੱਤੇ ਤਿੰਨ ਮਹੀਨੇ ਤੋਂ ਉੱਪਰ ਹੋ ਗਏ ਬੈਠਿਆਂ ਨੂੰ, ਜੇਕਰ ਉਹ ਨਹੀਂ ਥੱਕੇ ਤੇ ਇਹੋ ਜਿਹੀਆਂ ਮਾਵਾਂ ਦੇ ਹੌਸਲੇ ਦੇ ਕਾਰਨ ਹੈ। ਅੱਜ ਦਿੱਲੀ ਦੇ ਵਿੱਚ ਜਿਹੜਾ ਧਰਨਾ ਚੱਲਿਆ ਨੂੰ ਕੇਵਲ ਤੇ ਕੇਵਲ ਅਜੇ ਮਹੀਨਾ ਕੁ ਹੋ ਚੱਲਿਆ ਹੈ। ਜੇਕਰ ਇਹੋ ਜਿਹੀਆਂ ਮਾਵਾਂ ਦਾ ਆਸ਼ੀਰਵਾਦ ਕਿਸਾਨ ਵੀਰਾਂ ਦੇ ਨਾਲ ਹੈ ਤੇ ਇਹ ਧਰਨਾ ਚਾਹੇ ਸਾਲ ਹੋਰ ਚੱਲੇਗਾ। ਦੇਸ਼ਾਂ ਵਿਦੇਸ਼ਾਂ ਵਿੱਚ ਜਿਹੜੇ ਸਾਡੇ ਵੀਰ ਬੈਠੇ ਨੇ, ਕਿਸਾਨ ਹਮਾਇਤੀ ਬੈਠੇ ਨੇ, ਉਹ ਧਰਨੇ ਨੂੰ ਇਸੇ ਤਰ੍ਹਾਂ ਸਪੋਰਟ ਕਰਨਗੇ। ਤੇ ਅੱਜ ਉਹਨਾਂ ਹੀ ਵਿਦੇਸ਼ ਦੇ ਵਿੱਚ ਵਸਦੇ ਸਾਡੇ ਵੀਰਾਂ ਦੇ ਵੱਲੋਂ ਇੱਕ ਵਿਸ਼ੇਸ਼ ਉਪਰਾਲਾ ਕੀਤਾ ਗਿਆ ਹੈ ਕਿ ਮਾਤਾ ਮਹਿੰਦਰ ਕੌਰ ਨੂੰ ਮਦਰ ਆਫ ਇੰਡੀਆ ਅਵਾਰਡ ਦੇ ਨਾਲ, ਸੋਨੇ ਦੇ ਤਗਮੇ ਦੇ ਨਾਲ ਨਿਵਾਜਿਆ ਜਾ ਰਿਹਾ ਹੈ। ਤੇ ਜੇਕਰ ਆਉਣ ਵਾਲੇ ਸਮੇਂ ਦੇ ਅੰਦਰ ਲੋੜ ਪਈ, ਇਸੇ ਤਰ੍ਹਾਂ ਹੀ ਜਿਹੜੇ ਸਿਰ ਕੱਢ ਸੂਰਮੇ, ਸਿਰ ਕੱਢ ਮਾਵਾਂ ਇਸ ਧਰਨੇ ਦੇ ਵਿੱਚ ਸਾਥ ਦੇਣਗੀਆਂ। ਸੁਪਰੀਮ ਸਿੱਖ ਸੁਸਾਇਟੀ ਆਕਲੈਂਡ ਤੇ ਕਬੱਡੀ ਫੈਡਰੇਸ਼ਨ ਆਫ ਨਿਊਜ਼ੀਲੈਂਡ ਵੱਲੋਂ ਉਸੇ ਤਰ੍ਹਾਂ ਉਹਨਾਂ ਨੂੰ ਵੀ ਸਨਮਾਨਿਤ ਕੀਤਾ ਜਾਵੇਗਾ।
ਸੋ ਹੁਣੇ ਸਨਮਾਨ ਮਿਲਣ ਤੋਂ ਬਾਅਦ ਪੰਜਾਬ ਦੀ ਇਸ ਬੇਬੇ ਨੇ ਸਭ ਦਾ ਧੰਨਵਾਦ ਕੀਤਾ ਤੇ ਕਿਸਾਨਾਂ ਦੇ ਹੱਕ 'ਚ ਵੀ ਆਵਾਜ਼ ਬੁਲੰਦ ਕੀਤੀ। ਬਠਿੰਡਾ ਤੋਂ ਧਰਮਚੰਦਰ ਦੀ ਰਿਪੋਰਟ, ਡੇਲੀ ਪੋਸਟ ਪੰਜਾਬੀ।